ਵਡਹੰਸ ਮਹੱਲਾ ਪੰਜਵਾ। ਤੂ ਜਾਣਾਇਹਿ ਤਾ ਕੋਈ ਜਾਣੈ,
ਇਹ ਪਰਮੇਸ਼ਰ ਜਿਸ ਨੂੰ ਤੂੰ ਕਿਰਪਾ ਕਰਕੇ ਆਪਦੇ ਸਰੂਪ ਨੂੰ ਜਿਤਾ ਦੇਵੇਂ, ਜਣਾ ਦੇਵੇਂ, ਉਹ ਵੀ ਸੱਚੇ ਪਾਤਸ਼ਾਹ। ਅਗਲੀ ਤੁਕ ਪੜੋ।
ਤੇਰਾ ਦੀਆ ਨਾਮ ਵਖਾਣੈ।
ਤੇਰਾ ਗੁਰਾਂ ਦੁਆਰਾ ਬਖਸ਼ਿਆ ਨਾਮ ਦਾ ਕਥਨ ਕਰੇ, ਉਹ ਕੋਈ ਜਾਣ ਸਕਦਾ ਆਪਦੇ ਸਰੂਪ ਦੇ ਤਾਈਂ।
ਤੂੰ ਅਚਰਜ ਕੁਦਰਤ ਤੇਰੀ ਬਿਸਮਾ।
ਤੂੰ ਵੀ ਮਹਾਰਾਜ ਅਚਰਜ ਵਿਸਮਾਦ ਰੂਪ ਹੈ, ਆਪਦੀ ਕੁਦਰਤ ਵੀ ਬੜੀ ਅਚਰਜ ਰੂਪ ਹੈ, ਘਟਨ ਘਟਨ ਪੁਟੀ ਅਸੀ ਹੈ।
ਰਹਾਉ। ਤੁਧ ਆਪੇ ਕਾਰਨ ਆਪੇ ਕਰਨਾ,
ਤੁਸੀਂ ਆਪ ਹੀ ਮਹਾਰਾਜ ਜਗਤ ਦੇ ਕਾਰਨ ਰੂਪ ਹੋਏ ਹੋ, ਮਾਇਆ ਸਬਲ ਹੋ ਕੇ ਆਪ ਹੀ ਸਾਰੇ ਸੰਸਾਰ ਨੂੰ ਕਰਨਾ ਕਰਨਾ ਕੀਤਾ ਹੈ ਸੱਚੇ ਪਾਤਸ਼ਾਹ। ਆਪ ਹੀ ਕਾਰਨ ਰੂਪ ਹੋ, ਮਾਇਆ ਪਰ ਚੇਤਨ ਹੋ ਕੇ ਆਪ ਹੀ ਮਹਾਰਾਜ ਕਰਨ ਬਣਾਏ ਤਿੰਨ ਗੁਣ, ਆਪ ਹੀ ਇਹਨਾਂ ਨੂੰ ਕਰਨਾ, ਕਾਰਜ ਰੂਪ ਸਾਰੇ ਸੰਸਾਰ ਦੇ ਕਾਰਜਾਂ ਨੂੰ ਕਰਨ ਵਾਲੇ ਹੋ ਆਪ।
ਹੁਕਮੇ ਜੰਮਣ ਹੁਕਮੇ ਮਰਨਾ।
ਆਪ ਦੇ ਹੁਕਮ ਵਿੱਚ ਹੀ ਸ੍ਰਿਸ਼ਟੀ ਦੇ ਅੰਦਰ ਜੀਆਂ ਦਾ ਜਨਮ ਧਾਰ ਕੇ ਸਰੀਰਾਂ 'ਚ ਆਉਣਾ ਹੁੰਦਾ ਹੈ। ਹੁਕਮ ਵਿੱਚ ਜਦੋਂ ਪਰਾਲਬਧ ਪੂਰੀ ਹੋ ਜਾਂਦੀ ਹੈ, ਆਪ ਦੇ ਹੁਕਮ ਵਿੱਚ ਹੀ ਉਹਨਾਂ ਦਾ ਅੰਤ ਹੁੰਦਾ, ਪਰਾਲਬਧ ਦੇ ਅੰਤ ਹੋਣੇ ਕਰਕੇ ਮਰਨਾ ਹੁੰਦਾ ਹੈ।
ਨਾਮ ਤੇਰਾ ਮਨ ਤਨ ਆਧਾਰੀ।
ਅਸੀਂ ਤਾਂ ਮਹਾਰਾਜ ਆਪਦੇ ਨਾਮ ਦੇ ਤਾਈਂ ਮਨ ਅਤੇ ਤਨ ਦੇ ਅੰਦਰ ਆਸਰਾ ਬਣਾਇਆ ਹੈ।
ਨਾਨਕ ਦਾਸ ਬਖਸ਼ੀਸ ਤੁਮਾਰੀ।
ਇਹ ਜਿਹੜਾ ਨਾਮ ਦੇ ਆਸਰੇ ਅਸੀਂ ਹੋਏ ਹੈ, ਸਤਿਗੁਰੂ ਜੀ ਕਹਿੰਦੇ ਦਾਸਾਂ ਦੇ ਉੱਤੇ ਆਪ ਜੀ ਦੀ ਬਖਸ਼ੀਸ਼ ਹੈ ਸੱਚੇ ਪਾਤਸ਼ਾਹ। ਸਾਡੇ ਕੋਲ ਪੁੰਨ ਕੋਈ ਨਹੀਂ ਜਿਨ੍ਹਾਂ ਦੇ ਵੱਟੇ ਅਸੀਂ ਤੇਰਾ ਨਾਮ ਪ੍ਰਾਪਤ ਕਰ ਲਿਆ ਹੋਵੇ। ਇਹ ਆਪ ਨੂੰ ਬਖਸ਼ਿਸ਼ ਕੀਤੀ ਹੈ ਇਹ ਸੇਵਕਾਂ ਨੂੰ, ਤਾਂ ਆਪਦੇ ਨਾਮ ਦੀ ਪ੍ਰਾਪਤੀ ਹੋਈ ਹੈ।
ਵਡਹੰਸ ਮਹੱਲਾ ਪੰਜਵਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮੇਰਾ ਅੰਤਰ ਲੋਚਾ ਮਿਲਣ ਕੀ ਪਿਆਰੇ।
ਇਹ ਸਾਧ ਸੰਗਤ ਜੀ ਸਖੀ ਤੇ ਸਖੀ ਦੇ ਸੰਵਾਦ ਦੁਆਰਾ ਗੁਰੂ ਮਹਾਰਾਜ ਸਾਹਿਬ ਜੀ ਉਪਦੇਸ਼ ਬਖਸ਼ਦੇ ਹਨ। ਮੱਧਮ ਸਖੀਆਂ ਪਰਮਾਰਥ ਦੀ ਪ੍ਰਾਪਤੀ ਵਾਸਤੇ ਉੱਤਮ ਸਖੀਆਂ ਤਤਵੇਤਿਆਂ ਰੂਪ ਉਹਨਾਂ ਦੇ ਪਾਸ ਬੇਨਤੀਆਂ ਕਰਦੀਆਂ, ਜਿਵੇਂ ਛੋਟੀ ਬੱਚੀ ਪਤੀ ਦੀ ਪ੍ਰਾਪਤੀ ਦੀ ਚਾਹਵਾਨ ਆਪਣੀ ਬਿਰਧ ਮਾਤਾ ਦੇ ਪਾਸੋਂ ਸਿੱਖਿਆ ਪ੍ਰਾਪਤ ਕਰੇ, ਇਸ ਪ੍ਰਕਾਰ ਰੂਪਕ ਅਲੰਕਾਰ ਦੁਆਰਾ ਮਹਾਰਾਜ ਸਾਹਿਬ ਜੀ ਪਵਿੱਤਰ ਉਪਦੇਸ਼ ਦਿੰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਮੇਰਾ ਅੰਤਰ ਲੋਚਾ ਮਿਲਣ ਕੀ ਪਿਆਰੇ।
ਮੇਰੇ ਹਿਰਦੇ ਦੇ ਅੰਦਰ ਲੋਚਾ ਇੱਛਾ ਲੱਗੀ ਹੋਈ ਹੈ ਪਿਆਰੇ ਅਕਾਲ ਪੁਰਖ ਦੇ ਨਾਲ ਮਿਲਣ ਦੀ।
ਹਉ ਕਿਉ ਪਾਈ ਗੁਰ ਪੂਰੇ।
ਸਤਿਗੁਰੂ ਸਾਹਿਬ ਮਿਲਾਉਣ ਦਾ ਕਾਰਨ ਹਨਗੇ, ਇਸ ਕਰਕੇ ਅਸੀਂ ਕਿਸ ਪ੍ਰਕਾਰ ਪੂਰਿਆਂ ਸਤਿਗੁਰਾਂ ਨੂੰ ਪ੍ਰਾਪਤ ਕਰੀਏ।
ਜੇ ਸੋ ਖੇਲ ਖੇਲਾਈਐ ਬਾਲਕ।
ਸਾਡਾ ਚਿੱਤ ਗੁਰੂ ਸਾਹਿਬ ਦੇ ਨਾਲ ਮਿਲਿਆਂ ਤੋਂ ਬਿਨਾਂ ਰਹਿ ਨਹੀਂ ਸਕਦਾ। ਜਿਵੇਂ ਸੈਂਕੜੇ ਖਿਲਾਉਣੇ ਛੁਣਛੁਣੇ ਦੇ ਦੇ ਕੇ ਬੱਚੇ ਦੇ ਤਾਂ ਖਿਲਾਉਣਾ ਕਰੀਏ,
ਰਹਿ ਨਾ ਸਕੈ ਬਿਨ ਖੀਰੇ।
ਜਿਹੜਾ ਦੁੱਧ ਪੀਣ ਗਿੱਝਿਆ ਬੱਚਾ ਮਾਤਾ ਦੇ ਅਸਤਨ ਦਾ, ਉਹ ਦੁੱਧ ਚੁੰਘੇ ਤੋਂ ਬਗੈਰ ਰਹਿ ਨਹੀਂ ਸਕਦਾ। ਜਿਵੇਂ ਸਤਿਗੁਰੂ ਮਹਾਰਾਜ ਸਾਡੇ ਮਾਤਾ ਪਿਤਾ ਹਨ, ਉਹਨਾਂ ਦਾ ਉਪਦੇਸ਼ ਜਿਹੜਾ ਹੈ ਇਹ ਅਸਤਨ ਹੈ, ਇਹ ਨਾਮ ਦੁੱਧ ਹੈ। ਅਸੀਂ ਨਾਮ ਰੂਪੀ ਦੁੱਧ ਤੋਂ ਬਗੈਰ ਰਹਿ ਨਹੀਂ ਸਕਦੇ ਹਾਂ। ਸਾਧਨਾ ਰੂਪੀ ਹੋਰ ਸਾਧਨ ਕਰਨ ਰੂਪ ਸਾਡੇ ਪਾਸ ਸਾਧਨਾ ਰੂਪੀ ਦੰਦ ਨਹੀਂ, ਜਿਨ੍ਹਾਂ ਕਰਕੇ ਅਸੀਂ ਕਠਿਨ ਸਾਧਨ ਆਦਿ ਕਰ ਲਈਏ, ਖੁਰਾਕਾਂ ਖਾ ਲਈਏ, ਕੋਈ ਜਪ ਤਪ ਆਦਿ ਕਰ ਲਈਏ। ਇਹ ਸਾਡੇ ਅਸੀਂ ਇਹ ਦੰਦਾਂ ਤੋਂ ਹੀਣੇ ਬੱਚੇ, ਦੁੱਧ ਦੰਦੀਆਂ ਵਾਲੇ ਬੱਚੇ ਹਾਂ। ਅਸੀਂ ਨਾਮ ਰੂਪੀ ਦੁੱਧ ਪੀ ਕੇ ਹੀ ਪਲ ਸਕਦੇ ਹਾਂ।
ਮੇਰੈ ਅੰਤਰ ਭੁਖ ਨਾ ਉਤਰੈ ਅੰਮਾਲੀ।
ਅੰਮਾ ਨਾਮ ਵੱਡੀ ਦਾ ਹੁੰਦਾ ਤੇ ਅਲੀ ਨਾਮ ਸਖੀ ਦਾ। ਹੇ ਵੱਡੀ ਸਖੀ ਮਹਾਤਮਾ ਤਤ ਵੇਤੇ ਜਨੋ, ਮੇਰੇ ਅੰਦਰ ਪਰਮੇਸ਼ਰ ਦੀ ਪ੍ਰਾਪਤੀ ਜਿਹੜੀ ਭੁੱਖ ਆਸ ਲੱਗੀ ਹੋਈ ਹੈ, ਉਹ ਕਦੇ ਉਤਰਦੀ ਨਹੀਂ ਹੈ।
ਜੇ ਸੋ ਭੋਜਨ ਮੈਂ ਨੀਰੇ।
ਜੋ ਸੈਂਕੜੇ ਭੋਜਨ ਮੇਰੇ ਤਾਈਂ ਨੀਰੇ ਨਾਮ ਪਰੋਸ ਦੇਵੇ ਕੋਈ, ਮਾਈਆਂ ਕਹਿੰਦੀਆਂ ਨੇ ਤੈਨੂੰ ਮਿਲਦੀ ਹੈ ਭੋਜਨ, ਪਰੋਸਣ ਦਾ ਨਾਮ ਹੈ। ਸੋ ਇਹ ਪੰਜਾਬੀ ਬੋਲੀ ਹੈ ਪੁਰਾਣੀ। ਜੇ ਸੈਂਕੜੇ ਭੋਜਨ ਮੈਨੂੰ ਕੋਈ ਪਰੋਸ ਦੇਵੇ ਤਾਂ ਵੀ ਵਾਹਿਗੁਰੂ ਦੇ ਮਿਲਣ ਦੀ ਜਿਹੜੀ ਭੁੱਖ ਹੈ, ਹੇ ਅੰਮਾ ਸਖੀ ਵੱਡੀ ਸਖੀ, ਉਹ ਸਾਡੇ ਅੰਦਰੋਂ ਉਤਰਦੀ ਨਹੀਂ। ਸੈਂਕੜੇ ਭੋਜਨ ਸਾਡੇ ਤਾਈਂ ਜੇ ਕੋਈ ਪਰੋਸ ਦੇਵੇ, ਮਿੱਠੇ ਖੱਟੇ ਸਲੂਣੇ ਆਦਿਕ, ਸੋ ਉਹਨਾਂ ਭੋਜਨਾਂ ਕਰਕੇ ਅਸੀਂ ਤ੍ਰਿਪਤੀ ਨਹੀਂ ਸਮਝਦੇ ਹਾਂ।
ਮੇਰੈ ਮਨ ਤਨ ਪ੍ਰੇਮ ਪਿਰਮ ਕਾ।
ਮੇਰੇ ਮਨ ਔਰ ਤਨ ਦੇ ਅੰਦਰ ਪਰਮ ਪਿਆਰੇ ਅਕਾਲ ਪੁਰਖ ਦਾ ਪ੍ਰੇਮ ਲੱਗਾ ਹੋਇਆ ਹੈ।
ਬਿਨ ਦਰਸ਼ਨ ਕਿਉ ਮਨ ਧੀਰੇ।
ਹੇ ਸਖੀ, ਬਿਨਾਂ ਮਹਾਰਾਜ ਦਰਸ਼ਨਾਂ ਤੋਂ ਸਾਡਾ ਮਨ ਧੀਰਜ ਕਿਵੇਂ ਪਕੜੇ? ਧੀਰਜ ਨਹੀਂ ਪਕੜਦਾ ਹੈ।
ਸੁਣ ਸੱਜਣ ਮੇਰੇ ਪ੍ਰੀਤਮ ਭਾਈ।
ਹੇ ਸੱਜਣ ਸੰਤ ਜਨੋ ਸੁਣੋ, ਤੁਸੀਂ ਮੇਰੇ ਮਨ ਤਨ ਦੇ ਪ੍ਰੇਮ ਪਰਮ ਪ੍ਰੇਮ ਦੇ ਆਸਪਦ ਹੋ ਅਤੇ ਗੁਰਮਤਿ ਤੁਸੀਂ ਵੀ ਪ੍ਰਾਪਤ ਕੀਤੀ, ਇਸ ਕਰਕੇ ਮੇਰੇ ਭਾਈ ਲੱਗਦੇ ਹੋ।
ਮੈਂ ਮੇਲਿਓ ਮਿੱਤਰ ਸੁਖ ਦਾਤਾ।
ਮੇਰੇ ਤਾਈਂ ਮਿੱਤਰ ਜੋ ਸਤਿਗੁਰੂ ਹੈ, ਸਰਬ ਸੁਖਾਂ ਦੇ ਦਾਤੇ, ਉਹਨਾਂ ਦੇ ਨਾਲ ਮੇਲਣਾ ਕਰਿਓ।
ਉਹ ਜੀ ਕੀ ਮੇਰੀ ਸਭ ਵੇਦਨ ਜਾਣੈ।
ਉਹ ਮੇਰੇ ਸਤਿਗੁਰੂ ਅਮਰਦਾਸ ਸਾਹਿਬ ਜੀ, ਗੁਰੂ ਰਾਮਦਾਸ ਸਾਹਿਬ ਜੀ ਸਾਡੇ ਹਿਰਦੇ ਦੀ ਜਿਹੜੀ ਬੇਦਨ ਪੀੜਾ ਹੈ ਨਾ ਵਿਛੋੜੇ ਦੀ, ਉਹ ਸਾਰੀ ਜਾਣਦੇ ਹਨ।
ਨਿਤ ਸੁਣਾਵੈ ਹਰ ਕੀਆਂ ਬਾਤਾਂ।
ਉਹ ਅਕਾਲ ਪੁਰਖ ਦੀ ਪ੍ਰਾਪਤੀ ਦੀਆਂ ਬਾਤਾਂ ਬਚਨ ਹਰ ਰੋਜ਼ ਸੁਣਾਉਂਦੇ ਆ, ਇਸ ਕਰਕੇ ਸਾਡਾ ਮਨ ਧੀਰਜ ਸਹਿਤ ਹੁੰਦਾ ਹੈ।
ਹਉ ਇਕ ਖਿਨ ਤਿਸ ਬਿਨ ਰਹਿ ਨਾ ਸਕਾਂ।
ਅਸੀਂ ਤਾਂ ਸਤਿਗੁਰਾਂ ਤੋਂ ਬਗੈਰ ਖਿੰਨ ਮਾਤਰ ਵੀ ਰਹਿ ਨਹੀਂ ਸਕਦੇ ਹਾਂ। ਜਿਵੇਂ ਲਾਹੌਰ 'ਚ ਵਿਛੜ ਕੇ ਰਹੇ ਸੀ, ਉਸ ਵੇਲੇ ਦੇ ਵਿਯੋਗ ਨੂੰ ਕਥਨ ਕਰ ਰਹੇ ਹਨ।
ਜਿਉ ਚਾਤ੍ਰਿਕ ਜਲ ਕਉ ਬਿਲ ਲਾਤਾ,
ਜਿਸ ਪ੍ਰਕਾਰ ਚਾਤ੍ਰਿਕ ਜਿਹੜਾ ਬੰਬੀਹਾ ਹੈ ਉਹ ਸਾਂਤੀ ਬੂੰਦ ਵਾਲੇ ਜਲ ਨੂੰ ਰੂਪ ਜਲ ਨੂੰ ਬਰਲਾਪ ਕਰਦਾ। ਅਸੀਂ ਮਹਾਰਾਜ ਦੇ ਉਹ ਸਰੂਪ ਦੀ ਸੁਖਿਆਤਾ ਰੂਪੀ ਸਾਂਤੀ ਬੂੰਦ ਰੂਪੀ ਜਲ ਨੂੰ ਬਰਲਾਪ ਕਰ ਰਹੇ ਹਾਂ।
ਹਉ ਕਿਆ ਗੁਣ ਤੇਰੇ ਸਾਰ ਸਮਾਲੀ।
ਹੇ ਸੱਚੇ ਪਾਤਸ਼ਾਹ, ਅਸੀਂ ਤੇਰੇ ਕਿਹੜੇ ਕਿਹੜੇ ਗੁਣ ਸਾਰ ਭਲੀ ਪ੍ਰਕਾਰ ਸੰਭਾਲੀ ਯਾਦ ਕਰ ਸਕੀਏ। ਸਾਰ ਜੋ ਸ੍ਰੇਸ਼ਟ ਗੁਣ ਹਨ।
ਮੈਂ ਨਿਰਗੁਣ ਕਉ ਰਖ ਲੇਤਾ,
ਮਸੀਂ ਸਾਡੇ 'ਚ ਮਹਾਰਾਜ ਕੋਈ ਵੀ ਗੁਣ ਨਹੀਂ, ਨਾ ਸਰਧਾ ਹੈ, ਨਾ ਕਿਸੇ ਪ੍ਰਕਾਰ ਦੀ ਖਿਮਾ ਹੈ, ਨਾ ਸ਼ਾਂਤੀ ਹੈ। ਗੁਣਾਂ ਤੋਂ ਰਹਿਤ ਹਾਂ ਅਸੀਂ, ਸਭ ਸੰਤੋਖ ਦਿਆ ਧਰਮ ਗੁਣਾਂ ਤੋਂ ਰਹਿਤ ਹਾਂ। ਸਾਨੂੰ ਵੀ ਮਹਾਰਾਜ ਆਪਦੀ ਸ਼ਰਨ 'ਚ ਰੱਖ ਲੈਂਦੇ ਹੋ ਆਪ।
ਹਉ ਭਈ ਉਡੀਣੀ ਕੰਤ ਕਉ ਅੰਮਾਲੀ।
ਹੇ ਅਮਾਲੀ ਵੱਡੀ ਸਖੀ ਦੀ ਨਿਆਈ ਮਹਾਤਮਾ ਜਨ ਭਾਈ ਬੁੱਢਾ ਸਾਹਿਬ ਆਦਿ ਗੁਰਸਿੱਖੋ, ਮੈਂ ਬਹੁਤ ਸਾਰੀ ਉਡੀਣੀ ਉਦਾਸ ਹੋ ਰਹੀ ਹਾਂ, ਉਡੀਣੀ ਉਡੀਕ ਰਹੀ ਹਾਂ, ਉਡੀਣੀ ਦੁਖੀ ਹੋ ਰਹੀ ਹਾਂ। ਉਡੀਣੀ ਦੇ ਅਰਥ ਤਿੰਨ ਹੁੰਦੇ ਹੈ, ਇੱਕ ਤਾਂ ਉਦਾਸ, ਇੱਕ ਦੁਖੀ, ਇੱਕ ਉਡੀਕਵਾਨ ਚਾਹਵਾਨ।
ਸੋ ਫਿਰ ਕਦ ਨੈਣੀ ਦੇਖਾ,
ਮੈਂ ਉਸ ਪਰ ਪਤੀ ਅਕਾਲ ਪੁਰਖ ਨੂੰ ਕਿਸ ਵਕਤ ਇਹ ਮਨ ਬੁੱਧ ਰੂਪੀ ਨੇਤਰਾਂ ਨਾਲ, ਵਰਾਗ ਵੇਖ ਰੂਪੀ ਨੇਤਰਾਂ ਨਾਲ, ਪ੍ਰਤੱਖ ਨੇਤਰਾਂ ਨਾਲ ਸਰਗੁਣ ਸਰੂਪ ਨੂੰ ਵੇਖਾਂ।
ਸਭ ਰਸ ਭੋਗਣ ਵਿਸਰੇ।
ਹੇ ਸਖੀ, ਸਾਰੇ ਜਿਹੜੇ ਰਸ ਕਾ ਸਾਧਕ 36 ਪ੍ਰਕਾਰ ਦੇ ਭੋਜਨਾਂ ਦੇ ਰਸ ਹੈ, ਉਹਨਾਂ ਦਾ ਭੋਗਣਾ ਜੋ ਹੈ, ਇਹ ਸਾਰੇ ਸਾਨੂੰ ਭੁੱਲ ਗਏ ਹਨ।
ਬਿਨ ਫਿਰ ਕਿਤੈ ਨਾ ਲੇਖਾ,
ਬਿਨਾਂ ਪਤੀ ਅਕਾਲ ਪੁਰਖ ਦੀ ਪ੍ਰਾਪਤੀ ਤੋਂ ਕਿਸੇ ਲੇਖੇ 'ਚ ਨਹੀਂ ਜਿੰਨੇ ਰਸ ਕਸਾ ਦਾ ਖਾਣਾ ਪਹਿਨਣਾ ਭੋਗਣਾ ਹੈ।
ਇਹੋ ਕਾਪੜ ਤਨ ਨਾ ਸੁਖਾਵਈ।
ਹੇ ਸੰਤ ਜਨੋ, ਇਹ ਸਰੀਰ ਦੇ ਉੱਤੇ ਕੱਪੜੇ ਵੀ ਸਾਨੂੰ ਚੰਗੇ ਨਹੀਂ ਲੱਗਦੇ ਹਨ।
ਕਰ ਨਾ ਸਕੋ ਹਉ ਵੇਸਾ।
ਇਹ ਸਰੀਰ ਰੂਪੀ ਕੱਪੜਾ ਵੀ ਨਹੀਂ ਸਾਨੂੰ ਸੁਖਾਉਂਦਾ, ਅਸੀਂ ਸਰੀਰ ਵੀ ਰੱਖਣਾ ਨਹੀਂ ਹੁਣ ਚਾਹੁੰਦੇ। ਇਹ ਸਰੀਰ ਨੂੰ ਵੀ ਕੁਰਬਾਨ ਕਰ ਦਈਏ ਮਹਾਰਾਜ ਦੇ ਚਰਨਾਂ ਤੋਂ। ਤੇ ਹੋਰ ਅਸੀਂ ਭੇਖ ਰੂਪੀ ਵੇਸ ਕੀ ਕਰਨੇ ਸੀ, ਹੋਰ ਲਿਬਾਸ ਨਹੀਂ ਅਸੀਂ ਕਰ ਸਕਦੇ ਵੀ ਇਸ ਤਰ੍ਹਾਂ ਦਾ ਭੇਖ ਕਰੋ ਤਾਂ ਪ੍ਰਾਪਤ ਹੋ, ਜਾਂ ਮੌੜੀ ਗਲ 'ਚ ਪਾ ਲਓ, ਜਾਂ ਖਫਣੀ ਪਾ ਲਓ, ਜਾਂ ਕੁੜਤਾ ਪਟਲੂਨਾ ਪਾ ਲਓ। ਇਹੋ ਜਿਹੇ ਵੇਸ ਨਹੀਂ ਅਸੀਂ ਕਰ ਸਕਦੇ ਕਿਸੇ ਪ੍ਰਕਾਰ। ਭੇਖਾਂ ਦੇ ਧਾਰਨ ਰੂਪ ਵੇਸ ਕੀ ਅਸੀਂ ਕਰੀਏ, ਹੁਣ ਸਰੀਰ ਰੂਪੀ ਕੱਪੜਾ ਹੀ ਨਹੀਂ ਚੰਗਾ ਲੱਗਦਾ ਹੈ।
ਜਿਨੀ ਸਖੀ ਲਾਲ ਰਾਵਿਆ ਪਿਆਰਾ,
ਹੇ ਸਖੀਓ, ਜਿਨ੍ਹਾਂ ਨੂੰ ਮੇਰੇ ਪਿਆਰੇ ਲਾਲ, ਪਿਆਰੇ ਤੋਂ ਪਿਆਰੇ ਅਕਾਲ ਪੁਰਖ ਨੂੰ ਮਨ ਬਾਣੀ ਸਰੀਰ ਕਰਕੇ, ਗੁਰਾਂ ਦੇ ਲਾਲ ਪ੍ਰੇਮ ਕਰਕੇ ਉਸ ਪਿਆਰੇ ਦੇ ਰੰਗ ਨੂੰ ਮਾਣਿਆ ਹੈ,
ਤਿਨ ਆਗੈ ਹਮ ਆਦੇਸਾ।
ਉਹਨਾਂ ਦੇ ਅੱਗੇ ਸਾਡੀ ਨਮਸਕਾਰ ਹੈ, ਜੋ ਸਦਾ ਸਦਾ ਆਪਣੇ ਸਾਡੇ ਹਿਰਦੇ ਰੂਪੀ ਦੇਸ਼ ਆਏ ਹੋਏ ਹਨ। ਧੰਨੋ ਮਹਾਂਪੁਰਖਾਂ ਦਿਲ 'ਚ ਵਸਦੇ ਹੈ।
ਮੈਂ ਸਭ ਸੀਗਾਰ ਬਣਾਇਆ ਅੰਮਾਲੀ।
ਹੇ ਅੰਮਾ ਸਖੀ, ਵੱਡੀ ਸਖੀ, ਅਸੀਂ ਸਾਰੇ ਸਾਧਨਾਂ ਦੇ ਸ਼ਿੰਗਾਰ ਨੂੰ ਬਣਾਇਆ, ਤਰਾਟਕ ਸਾਧਨਾ ਕੀਤੇ, ਆਸਣ ਲਾਉਣਾ, ਪ੍ਰਾਣਾਯਾਮ ਆਦਿਕ, ਯੋਗ ਦੇ ਸਾਧਨ ਕਰਕੇ ਵੇਖੇ ਹੈ। ਵਰਾਗ ਵੇ ਖਰਸੰਤੀ ਮੋਖ ਵਿਚਾਰਕ ਵੇਦਾਂਤ ਦੇ ਸਾਧਨ ਸਾਰੇ ਬਣਾ ਕੇ ਸ਼ਿੰਗਾਰ ਕੀਤੇ ਹੈ।
ਬਿਨ ਫਿਰ ਕਾਮ ਨਾ ਆਏ।
ਬਿਨਾਂ ਪਤੀ ਅਕਾਲ ਪੁਰਖ ਦੀ ਪ੍ਰਾਪਤੀ ਤੋਂ ਇਹ ਸਾਰੇ ਕੰਮ ਨਹੀਂ ਆਉਂਦੇ। ਸਾਰੇ ਸਾਧਨ ਕਰੇ ਹੋਏ ਵੀ ਦੁੱਖਦਾਇਕ ਹੋ ਜਾਂਦੇ ਹੈ, ਨਿਸ਼ਫਲ ਹੋ ਜਾਂਦੇ ਹਨ।
ਜਾ ਸਹਿ ਬਾਤ ਨਾ ਪੁੱਛੀਆ ਅੰਮਾਲੀ,
ਹੇ ਅਮਾਲੀ ਅੰਮਾ ਵੱਡੀ ਸਖੀ ਮਹਾਤਮਾ ਜਨੋ, ਜਦੋਂ ਵਾਹਿਗੁਰੂ ਨੇ ਸਨਮੁਖ ਚਿੱਤ ਸਾਡਾ ਕਰਕੇ ਜਦੋਂ ਲਿਵ ਨਾ ਲਗਾਈ, ਗੱਲ ਹੀ ਨਾ ਪੁੱਛੀ ਆਪਦੇ ਚ ਮੇਲਣ ਦੀ,
ਤਾਂ ਬਿਰਥਾ ਜੋਬਨ ਸਭ ਜਾਏ।
ਉਹ ਜਿਹੜਾ ਸ਼ੌਂਕ ਸੀ ਸਾਨੂੰ ਕਿ ਪਰਮੇਸ਼ਰ ਦੇ ਮਿਲਣ ਵਾਸਤੇ ਅਸੀਂ ਸ਼ੌਂਕ ਅਵਸਥਾ ਪ੍ਰਾਪਤ ਕੀਤੀ ਹੈ, ਸ਼ੌਂਕ ਅਵਸਥਾ ਰੂਪੀ ਜਵਾਨੀ ਸਾਰੀ ਨਿਸ਼ਫਲ ਜਾ ਰਹੀ ਹੈ। ਤਾਂ
ਧੰਨ ਧੰਨ ਸੁਹਾਗਣੀ ਅੰਮਾਲੀ, ਧੰਨ ਧੰਨ ਤੇ ਸੁਹਾਗਣੀ ਅੰਮਾਲੀ।
ਹੇ ਅੰਮਾ ਵੱਡੀ ਸਖੀ ਮਹਾਤਮਾ ਜਨੋ, ਧੰਨ ਉਹ ਸੁਹਾਗਵੰਤੀਆਂ ਮਹਾਤਮਾ ਹਨ, ਧੰਨ ਉਹਨਾਂ ਦੇ ਗੁਣ ਹਨ
ਜਿਨ ਸਹੁ ਰਹਿਆ ਸਮਾਏ।
ਜਿਨ੍ਹਾਂ ਦੇ ਹਿਰਦੇ 'ਚ ਪਰਮੇਸ਼ਰ ਮਿਲ ਰਿਹਾ ਹੈ, ਜਿਨ੍ਹਾਂ ਦਾ ਚਿੱਤ ਸਭ ਪਰਮੇਸ਼ਰ 'ਚ ਸਮਾ ਰਿਹਾ ਹੈ, ਭੇਦ ਹੋ ਰਿਹਾ ਹੈ।
ਹਉ ਵਾਰਿਆ ਤਿਨ ਸੁਹਾਗਣੀ ਅੰਮਾਲੀ,
ਹੇ ਅੰਮਾ ਵੱਡੀ ਸਖੀ ਮਹਾਤਮਾ ਜਨੋ, ਸੁਹਾਗਣੀਓ, ਉਹਨਾਂ ਤੋਂ ਅਸੀਂ ਵਾਰਨੇ ਜਾਂਦੇ ਜੋ ਪਰਮੇਸ਼ਰ ਦੇ ਆਨੰਦ ਵਾਲੀਆਂ ਹਨ।
ਤਿਨ ਕੇ ਧੋਆ ਸਦ ਪਾਏ।
ਉਹਨਾਂ ਮਹਾਂਪੁਰਖਾਂ ਦੇ ਅਸੀਂ ਸਦਾ ਚਰਨਾਂ ਨੂੰ ਧੋਂਦੇ ਰਹੀਏ, ਇੰਨਾ ਪਿਆਰ ਹੈ ਸਾਡੇ ਅੰਦਰ।
ਜਿਚਰ ਦੂਜਾ ਭਰਮ ਸਾ ਅੰਮਾਲੀ,
ਇੱਥੋਂ ਤੱਕ ਵਿਦਿਆਸਾ ਅਵਸਥਾ ਕਥਨ ਕੀਤੀ ਹੈ। ਹੁਣ ਗੁਰੂ ਸਾਹਿਬ ਜੀ ਵਾਹਿਗੁਰੂ ਦੀ ਪ੍ਰਾਪਤੀ ਕਥਨ ਕਰਨ ਲੱਗੇ ਪੰਜਵੀਂ ਪੌੜੀ ਵਿੱਚ।
ਜਿਚਰ ਦੂਜਾ ਭਰਮ ਸਾ ਅੰਮਾਲੀ,
ਹੇ ਅੰਮਾ ਸਖੀ ਮਹਾਤਮਾ ਰੂਪੀ ਸਖੀਓ, ਜਿਨ੍ਹਾਂ ਚ ਦ્વੈਤ ਵਾਲਾ ਭਰਮ ਸੀ ਨਾ ਜੀਆਂ ਦੇ ਹਿਰਦੇ ਦੇ ਅੰਦਰ,
ਤਿਚਰ ਮੈਂ ਜਾਣਿਆ ਪ੍ਰਭ ਦੂਰੇ।
ਉਹਨਾਂ ਚਿਰ ਮੈਂ ਮਮਤਾ 'ਚ ਪਿਆ ਹੋਇਆ, ਪ੍ਰਭੂ ਨੂੰ ਅਸੀਂ ਦੂਰ ਜਾਣਿਆ ਸੀ।
ਜਾਂ ਮਿਲਿਆ ਪੂਰਾ ਸਤਿਗੁਰੂ ਅੰਮਾਲੀ,
ਹੇ ਅੰਮਾ ਵੱਡੀ ਸਖੀ ਮਹਾਤਮਾ ਭਾਈ ਬੁੱਢਾ ਸਾਹਿਬ ਆਦਿਕ ਮਹਾਂਪੁਰਖੋ, ਜਦੋਂ ਪੂਰਨ ਸਤਿਗੁਰੂ ਰਾਮਦਾਸ ਸਾਹਿਬ ਜੀ ਸਾਨੂੰ ਮਿਲੇ, ਪ੍ਰਾਪਤ ਹੋਏ,
ਤਾਂ ਆਸਾ ਮਨਸਾ ਸਭ ਪੂਰੇ।
ਤਾਂ ਮਹਾਰਾਜ ਨੇ ਜਿਹੜੀਆਂ ਵਿਛੋੜੇ ਦੀਆਂ ਆਸਾਂ ਸੀ ਲੱਗੀਆਂ ਹੋਈਆਂ ਕਿ ਕਦੋਂ ਆਸਾਂ ਪੂਰੀਆਂ ਹੋਣਗੀਆਂ, ਮਨਸ਼ਾ ਬੁੱਧੀ ਦੀਆਂ ਸਾਰੀਆਂ ਪੂਰੀਆਂ ਕਰਤੀਆਂ, ਵਾਸ਼ਨਾ ਵੀ ਸਾਰੀਆਂ ਮਿਟ ਗਈਆਂ, ਆਸਾਂ ਵੀ ਸਭ ਪੂਰੀਆਂ ਕਰਤੀਆਂ ਮਹਾਰਾਜ ਨੇ।
ਮੈਂ ਸਰਬ ਸੁਖਾਂ ਸੁਖ ਪਾਇਆ ਅੰਮਾਲੀ,
ਇਹ ਸਖੀ ਸਾਰਿਆਂ ਸੁੱਖਾਂ ਵਿੱਚੋਂ ਰਿੱਧੀਆਂ ਸਿੱਧੀਆਂ ਦੇ ਜਿਹੜੇ ਸੁੱਖ ਹੈ, ਸਵਰਗ ਦੇ ਰਾਜ ਦਾ ਜਿਹੜਾ ਸੁੱਖ ਹੈ, ਬਕੁੰਠ ਦੀਆਂ ਮੁਕਤੀਆਂ ਦੇ ਜਿਹੜੇ ਸੁੱਖ ਹਨਗੇ, ਬ੍ਰਹਮ ਲੋਕ ਦੀ ਪ੍ਰਾਪਤੀ ਦੇ ਭੋਗਾਂ ਦੇ ਜਿਹੜੇ ਸੁੱਖ ਹੈ, ਉਹਨਾਂ ਸਾਰਿਆਂ ਸੁੱਖਾਂ ਚੋਂ ਆਤਮਾਨੰਦ ਸੁੱਖ ਨੂੰ ਪਾਉਣਾ ਕੀਤਾ ਹੈ ਸਖੀ।
ਫਿਰ ਸਰਬ ਰਹਿਆ ਭਰਪੂਰੇ।
ਜਿਹੜਾ ਮੈਨੂੰ ਇਹ ਪ੍ਰਾਪਤ ਹੈ ਕਿ ਪਿਆਰਾ ਸਾਰੇ ਹੀ ਵਿਆਪਕ ਹੋ ਰਿਹਾ ਹੈ, ਸਾਰਿਆਂ ਚੇਤਨ ਭਰਿਆ ਹੋਇਆ ਤੇ ਪੂਰਤੀ ਕਰਨ ਵਾਲਾ ਸਭਨਾਂ ਦੀ ਟੇਕ ਸਦ ਹੀ ਸਦ ਟੇਕ ਕੇ ਪੋਖਣ ਹਾਰਾ।
ਜਨ ਨਾਨਕ ਹਰ ਰੰਗ ਮਾਣਿਆ ਮਾਲੀ।
ਸਤਿਗੁਰੂ ਜੀ ਕਹਿੰਦੇ ਇਹ ਅੰਮਾ ਵੱਡੀ ਸਖੀ ਉਸ ਆਨੰਦ ਤਾਈਂ ਜਨਾਂ ਨੇ ਮਾਣਨਾ ਕੀਤਾ ਹੈ ਹਰੀ ਦੇ ਆਨੰਦ ਨੂੰ।
ਗੁਰ ਸਤਿਗੁਰ ਕੈ ਲਗ ਪੈਰੇ।
ਗੁਰੂ ਜੋ ਚੇਤਨ ਦਾ ਸਰੂਪ ਗੁਰੂ ਨਾਨਕ ਸਾਹਿਬ, ਗੁਰੂ ਰਾਮਦਾਸ ਸਾਹਿਬ ਹੈ, ਉਹਨਾਂ ਦੇ ਚਰਨਾਂ 'ਚ ਲੱਗਣੇ ਕਰਕੇ ਇਹ ਸਭ ਦਾਤਾਂ ਪ੍ਰਾਪਤ ਹੋਈਆਂ, ਕੀਤਾ ਆਨੰਦ।